ਪੁਲਿਸ ਤੇ ਬੀਐਸਐਫ ਨੇ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਚਲਾਇਆ ਸਰਚ ਅਭਿਆਨ। ਥਾਣਾ ਰਮਦਾਸ ਅਧੀਨ ਆਉਂਦੇ ਬੀਓਪੀ ਕੋਟ ਰਜ਼ਾਦਾ ਦੇ ਆਲੇ ਦੁਆਲੇ ਅੱਜ ਭਾਰੀ ਪੁਲਿਸ ਫੋਰਸ ਤੇ ਬੀਐਸਐਫ ਜਵਾਨ ਵੱਲੋਂ ਸਰਚ ਅਭਿਆਨ ਚਲਾਇਆ ਗਿਆ। ਦੱਸ ਦੇਈਏ ਕਿ ਪਿਛਲੇ 2 ਦਿਨ ਲਗਾਤਾਰ ਰਾਤ ਸਮੇਂ ਇਸ ਬੀਓਪੀ ਬੀਐਸਐਫ ਦੇ ਜਵਾਨਾਂ ਨੂੰ ਪਿਛਲੇ 2 ਦਿਨ ਲਗਾਤਾਰ ਡਰੋਨ ਦੇ ਆਉਣ ਜਾਣ ਦੀਆਂ ਆਵਾਜ਼ਾਂ ਵੀ ਸੁਣਾਈ ਦਿੱਤੀਆਂ ਸਨ। ਉਹਨਾਂ ਨੂੰ ਸ਼ੱਕ ਹੈ ਕਿ ਡਰੋਨ ਹਿੰਦੁਸਤਾਨ ਦੀ ਸਰਹੱਦ ਵਿੱਚ ਨਾ ਆਇਆ ਹੋਵੇ। ਜ਼ਿਕਰਯੋਗ ਹੈ, ਡਰੋਨ ਦੀ ਆਵਾਜ਼ ਸੁਣਾਈ ਦੇਣ ਤੇ ਬੀਐਸਐਫ ਦੇ ਜਵਾਨਾਂ ਨੇ ਫਾਇਰਿੰਗ ਵੀ ਕੀਤੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਅਜਨਾਲਾ ਵਿਪਨ ਕੁਮਾਰ ਨੇ ਦੱਸਿਆ ਕਿ ਪੁਲਿਸ ਤੇ ਬੀਐਸਐਫ ਜਵਾਨ ਵੱਲੋਂ ਪਿਛਲੇ ਦਿਨ ਡਰੋਨ ਦੀ ਆਵਾਜ਼ ਸੁਣਾਈ ਦਿੱਤੀ ਸੀ, ਜਿਸ ਨੂੰ ਦੇਖਦੇ ਹੋਏ ਸਾਂਝੇ ਤੌਰ ਤੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ ਤਾਂ ਕਿ ਡਰੋਨ ਨਾਲ ਕੋਈ ਚੀਜ਼ ਇੱਧਰ ਸੁੱਟੀ ਗਈ ਹੋਵੇ। ਸਵਿੰਦਰ ਸਿੰਘ ਦੇ ਨਾਲ ਸੁਰਿੰਦਰਪਾਲ ਵਿੱਕੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Ramdas Gaggomahal.
ਮਾਰ ਇੱਥੇ ਮਾਰ ਹਾਂ ਮਾੜਾ।
ਪਿਛਲੇ ਦਿਨਾਂ ਤੋਂ ਡਰੋਨ ਐਕਟੀਵਿਟੀਜ਼ ਦੇ ਸੰਬੰਧ ਦੇ ਵਿੱਚ ਕਾਫੀ ਜਿਹੜੀਆਂ ਇਨਪੁਟਸ ਹੈ ਇੰਡੋ ਪਾਕ ਬਾਰਡਰ ਤੋਂ ਇਸ ਕੋਟ ਰਜਾਦਾ ਏਰੀਆ ਦੇ ਵਿੱਚ ਆ ਰਹੀਆਂ ਸੀ, ਤੇ ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ਕੰਬਾਈਨਡ ਜਿਹੜਾ ਸਰਚ ਆਪਰੇਸ਼ਨ ਹੈ ਬੀਐਸਐਫ ਨੂੰ ਨਾਲ ਲੈ ਕੇ ਤਾਂ ਉਹ ਅਸੀਂ ਸਰਚ ਕਰ ਰਹੇ ਹਾਂ ਤਾਂ ਕਿ ਕੋਈ ਵੀ ਪਾਕ ਸਾਈਡ ਤੋਂ ਕੋਈ ਕੰਸਾਈਨਮੈਂਟ ਜਾਂ ਕੋਈ ਵੈਪਨਸ ਜਾਂ ਉਹਨਾਂ ਨੇ ਥਰੋ ਨਾ ਕੀਤੇ ਹੋਣ। ਉਹ ਅਸੀਂ ਡੀਪਲੀ ਡੈਪਥ ਏਰੀਆ ਦੇ ਵਿੱਚ ਜਾ ਕੇ ਜਿਹੜਾ ਸਾਰਾ ਅਸੀਂ ਉਹ ਸਰਚ ਆਪਰੇਸ਼ਨ ਜਿਹੜਾ ਉਹ ਕਰ ਰਹੇ ਹਾਂ। ਨਹੀਂ, ਇਹ ਠੀਕ ਹੈ ਕਿ ਫੌਗੀ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਚਾਂਸਸ ਜਿਹੜੇ ਆ ਇਨਫਿਲਟ੍ਰੇਸ਼ਨ ਦੇ ਡਰੋਨ ਦੇ ਵੱਧ ਜਾਂਦੇ ਆ। ਉਸ ਦੇ ਸੰਬੰਧ ਵਿੱਚ ਅਸੀਂ ਦੇਖੋ, ਅਸੀਂ ਜਿਹੜਾ ਫੋਕਸ ਕੀਤਾ ਹੋਇਆ ਡਰੋਨ ਨੂੰ ਹੀ ਕੀਤਾ ਹੋਇਆ ਵਾ। ਇਸ ਤੋਂ ਇਲਾਵਾ ਸਾਡੇ ਜਿਹੜੀ ਫੋਰਸਸ ਹੈਗੀ ਆ, ਸਾਡੇ ਸੈਕੰਡ ਲਾਈਨ ਆਫ ਡਿਫੈਂਸ ਦੇ ਪੁਲਿਸ ਦੇ ਨਾਕੇ ਵੀ ਲੱਗੇ ਹੋਏ ਨੇ ਔਰ ਬਾਰਡਰ 'ਤੇ ਬੀਐਸਐਫ ਦੇ ਪੋਸਟਾਂ ਹੈਗੀਆਂ ਨੇ। ਉਸ ਤੁਹਾਡੀ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ, ਉਹਨੂੰ ਵੀ ਅਸੀਂ ਉਹਦੇ ਸਾਡੀ ਪੈਨੀ ਨਜ਼ਰ ਬਣੀ ਹੋਈ ਹੈ। ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੋਵੇਗੀ ਤਾਂ ਉਹਨਾਂ ਨੂੰ ਅਸੀਂ ਕਾਊਂਟਰ ਕਰਾਂਗੇ।
ਸਰ, ਬੀਐਸਐਫ ਵੱਲੋਂ ਜਵਾਬੀ ਫਾਇਰਿੰਗ ਵੀ ਕੀਤੀ ਗਈ ਜੀ ਉਸ ਦੌਰਾਨ?
ਹਾਂ, ਜਦੋਂ ਉਹਦੀ ਐਕਟੀਵਿਟੀ ਹੋਈ ਹੈ ਔਰ ਬੀਐਸਐਫ ਵੱਲੋਂ ਜਿਹੜੀ ਆ ਰਾਤ ਨੂੰ ਉਹ ਫਾਇਰਿੰਗ ਕੀਤੀ ਸੀ ਤੇ ਉਹ ਜਿਹੜਾ ਡਰੋਨ ਹੈ ਉਹ ਵਾਪਸ ਜਿਹੜਾ ਪਾਕ ਸਾਈਡ 'ਤੇ ਚਲਾ ਗਿਆ ਸੀ।
ਸਰ, ਸੁਣਨ 'ਚ ਮਿਲਿਆ ਕਿ ਕੁਝ ਦਿਨ ਪਹਿਲੇ ਇਸੇ ਜਗ੍ਹਾ ਦੇ ਉੱਤੇ ਜਿਹੜੀ ਹੈਰੋਇਨ ਦੀ ਖੇਪ ਵੀ ਬਰਾਮਦ ਹੋਈ ਹੈ।
ਉਹ ਸਾਡਾ ਪੁਲਿਸ ਦਾ ਇੱਕ ਆਪਰੇਸ਼ਨ ਚੱਲ ਰਿਹਾ ਸੀਗਾ, ਉਹ ਆਪਰੇਸ਼ਨ ਦੇ ਵਿੱਚ ਜਿਹੜੀ ਉਹ ਰਿਕਵਰੀ 3 ਕਿਲੋ ਹੈਰੋਇਨ ਦੀ ਹੋਈ ਸੀ।
ਬੀਐਸਐਫ ਵੱਲੋਂ ਵੀ ਕੀਤੀ ਗਈ ਕੁਛ?
ਬੀਐਸਐਫ ਵੱਲੋਂ ਵੀ ਇੱਕ ਰਾਵੀ ਰਿਵਰ ਦੇ ਵਿੱਚੋਂ ਇੱਕ ਬੋਟਲ ਜਿਹੜੀ ਆ ਉਹ ਫੜੀ ਸੀ।